ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਸਤਾਈ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਜਰੂਰ ਜਿਹੜਾ ਨੋਟ ਕਰ ਸਕਦੇ ਹੋ, ਸਾਢੇ ਤਿੰਨ ਵਜੇ ਸ਼ਾਮ ਦਾ ਸਮਾਂ ਹੈਗਾ। ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਦੁੱਬਲੀ ਚੀਮਾ, ਬਰਵਾਲਾ, ਸੰਗਵਾ, ਸੈਦੋਂ ਬਿਲਕੁਲ ਜਿਹੜੇ ਨਜ਼ਦੀਕ ਨਾਲ ਨਾਲ ਲੱਗਦੇ ਪਿੰਡ ਆ ਤੇ ਤੁਸੀਂ ਖਾਸ ਵਿਜ਼ਿਟ ਜਿਹੜੀ ਹੈਗੀ ਆ ਪਿੰਡ ਜੋੜ ਸਿੰਘ ਵਾਲਾ ਕਰਨੀ ਹੈਗੀ ਆ, ਠੀਕ ਆ। ਤੇ ਓਨਰ ਵੀਰ ਸਾਹਿਬ ਸਿੰਘ ਆ, ਵੀਰ ਸਾਹਿਬ ਸਿੰਘ ਦੇ ਨਾਲ ਪੂਰੀ ਗੱਲਬਾਤ ਆਪਾਂ ਕਰਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਇਹਨਾਂ ਵੱਛੀਆਂ ਦੇ, ਇਹਨਾਂ ਵਹਿੜਾਂ ਦੇ ਰਿਗਾਰਡਿੰਗ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਾਂਗੇ ਜੀ। ਜਰਸੀ ਦੇ ਵਿੱਚ ਵਹਿੜਾਂ ਹੋਣਗੀਆਂ ਬਿਲਕੁਲ। ਅੱਗੇ ਜਿਹੜੀ ਰੁੱਤ ਨੂੰ ਵੇਖਦੇ ਹੋਏ ਦੋਸਤੋ ਲਾਹੇਵੰਦ ਹੈਗੀ ਇਹ ਬਰੀਡ। ਜਿਹੜੇ ਵੀਰ ਨੂੰ ਵਹਿੜ ਚੰਗੀ ਲੱਗੇ, ਪਸੰਦ ਆਵੇ, ਸੂਈਆਂ ਸਵਾਈਆਂ ਨੇ ਖਾਸ ਤੌਰ ਤੇ ਤੁਸੀਂ ਇੱਕ ਟਾਈਮ ਦੋ ਟਾਈਮ ਚੁਆਈ ਆ, ਪਿੰਡ ਜੋੜ ਸਿੰਘ ਵਾਲਾ ਆ ਕੇ ਜ਼ਰੂਰ ਕਰ ਲਿਓ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਆਨਲਾਈਨ ਮੰਗਾਉਣੀ ਹੈ, ਤੁਹਾਡਾ ਤੇ ਵੀਰ ਸਾਹਿਬ ਦਾ ਜਿਹੜਾ ਦੋਸਤੋ ਆਪਸੀ ਤਾਲਮੇਲ ਹੋਵੇਗਾ, ਆਪਸੀ ਜਿਹੜੀ ਤੁਸੀਂ ਗਰੰਟੀ ਤੇ ਜਿਹੜੀ ਇਹ ਚੀਜ਼ ਲੈ ਕੇ ਜਾ ਸਕਦੇ ਹੋ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਗੁਰਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਾਰਿਆਂ ਨੂੰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਠੀਕ ਆ। ਇੱਕ ਵੀਰ ਜੀ ਆਪਣਾ ਨਾਮ ਸਾਹਿਬ ਸਿੰਘ ਹੀ ਹੈ ਨਾ ਜੀ?
ਹਾਂਜੀ, ਸਾਹਿਬ ਸਿੰਘ ਮਹਾਰਾਜ।
ਆਪਣਾ ਕੋਈ ਭੈਣ ਭਰਾ ਆਪਣੇ ਲਾਗੇ ਬੰਨੇ ਆਪਾਂ ਨੂੰ ਸਾਹਿਬ ਸਿੰਘ ਦੇ ਨਾਮ ਤੋਂ ਜਾਣਦੇ ਆ।
ਹਾਂਜੀ, ਸਾਹਿਬ ਸਿੰਘ ਜੀ।
ਠੀਕ ਆ। ਤੇ ਵਪਾਰ ਦਾ ਭਾਜੀ ਵੈਸੇ ਆਪਾਂ ਇੱਕ ਦੂਜੇ ਨੂੰ ਪਹਿਲੀ ਵਾਰੀ ਮਿਲੇ ਆ ਤੇ ਵਪਾਰ ਦਾ ਕੰਮ ਵਾਹਵਾ ਲੰਮਾ ਹੀ ਚੱਲਦਾ ਰਿਹਾ ਫਿਰ,
ਹਾਂਜੀ ਹਾਂਜੀ। ਹਾਂਜੀ, ਵਪਾਰ ਦਾ ਕਰੀ ਜਾਂਦੇ ਹਾਂ, ਦੁੱਧ ਦਾ ਵੀ ਕਰੀ ਜਾਂਦੇ ਹਾਂ।
ਨਾਲ ਡੇਅਰੀ ਦਾ ਵੀ ਚੱਲੀ ਜਾਂਦਾ।
ਹਾਂਜੀ ਹਾਂਜੀ।
ਤੇ ਚਲੋ ਇੰਨਾ ਵੀ ਜੇਕਰ ਪਸ਼ੂ ਚੰਗਾ ਆ ਗਿਆ, ਕੋਈ ਦੋ ਪੈਸੇ ਦੇਦਾ, ਆਪਾਂ ਚਲੋ ਸੇਲ ਵੀ ਕਰ ਦਿੰਦੇ ਆ, ਕਰ ਦਿੰਦੇ ਆ।
ਹਾਂਜੀ, ਸੇਲ ਵੀ ਕਰਦੇ ਜੀ। ਹਾਂਜੀ।
ਤੇ ਅੱਜ ਵੱਛੀਆਂ ਵਿਕਾਊ ਹੈ ਜੀ ਤੇ ਜਰਸੀ ਨਾਗ ਆ ਸਾਰੇ, ਹਨਾ?
ਹਾਂਜੀ, ਵੱਛੀਆਂ ਵਿਕਾਊ। ਹਾਂਜੀ, ਜਰਸੀ।
ਠੀਕ ਆ ਜੀ। ਤੇ ਇੱਕੋ ਘਰੋਂ ਜਿਹੜੀਆਂ ਦੋਸਤੋ ਤੁਹਾਨੂੰ ਤਿੰਨ ਜਰਸੀਆਂ ਦਿਖਾਉਣੀਆਂ ਨੇ ਆਪਾਂ, ਠੀਕ ਆ। ਵਹਿੜਾਂ ਪਸੰਦ ਆਉਣਗੀਆਂ ਤੁਹਾਡੇ, ਠੀਕ ਆ। ਜਿਹੋ ਜਿਹੀਆਂ ਵਹਿੜਾਂ ਦੇ ਢਾਂਚੇ ਹੈਗੇ, ਸਰੀਰਕ ਬਣਤਰ, ਹਵਾਨੇ ਦੇ ਸਟਰਕਚਰ ਨੇ, ਵਹਿੜਾਂ ਚੰਗੀਆਂ ਹੋਣਗੀਆਂ। ਆਓ ਕਰਦੇ ਹਾਂ ਪਹਿਲੇ ਨੰਬਰ ਤੋਂ ਸਟਾਰਟ, ਪੁੱਛ ਲੈਂਦੇ ਕੀ ਇਨਫੋਰਮੇਸ਼ਨ ਹੈਗੀ ਆ। ਠੀਕ ਹੈ ਭਾਜੀ ਸਾਹਿਬ ਸਿੰਘ ਜੀ, ਪਹਿਲੇ ਨੰਬਰ ਤੇ ਇਹ ਜਿਹੜੀ ਵਹਿੜ ਆ, ਇਹਦੀ ਪੂਰੀ ਇਨਫੋਰਮੇਸ਼ਨ ਦੇ ਦਈਏ, ਸੂਆ ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂਜੀ। ਇਹਨੂੰ ਸੂਏ ਨੂੰ ਭਾਜੀ ਮਹੀਨੇ ਉੱਤੇ ਹੀ ਹੋ ਗਏ ਦੋ ਚਾਰ ਦਿਨ।
ਅੱਛਾ ਜੀ,
ਤੇ ਦੁੱਧ ਇਸ ਵਕਤ ਇਹਦੇ ਹਲੇ ਬਾਰਾਂ ਲੀਟਰ ਵਾਂਗੂ ਤਿੰਨ ਡੰਗ ਚੋਲ।
ਠੀਕ ਹੈ ਜੀ।
ਹਾਂਜੀ।
ਇਹ ਬਾਰਾਂ ਕਿਲੋ ਹੈਗਾ ਜਿਹੜਾ ਤੇ ਹਾਂਜੀ, ਬੱਚਾ ਵਿੱਚ?
ਹਾਂਜੀ ਹਾਂਜੀ, ਕੋਈ ਆਪਦੀ ਐਂ ਤਸੱਲੀ ਕਰਕੇ ਖੜੇ ਜਿਹਨੇ ਪੈਸੇ ਲਾਉਣੇ। ਬੱਚਾ ਵੱਛੀ ਇਹਦੀ ਤੇ ਪੂਰੀ ਹੋ ਗਈ।
ਅੱਛਾ ਜੀ, ਹੁਣ ਬਿਨ ਬੱਚੇ ਤੋਂ ਤੇ ਬਾਕੀ ਸ਼ਰੀਫੀ ਮਿਲਦੀ ਸੀਲ ਸਾਊ ਪੂਣਾ ਪੂਰਾ ਜੀ।
ਹਾਂਜੀ, ਵੱਛੀ ਬਿਨ ਬੱਚੇ। ਮੈਂ ਕਿਹਾ ਕੋਈ ਗੱਲ ਨਹੀਂ ਲਓ।
ਹਾਂਜੀ, ਆ ਕਰੋ ਚੈੱਕ ਜੀ, ਠੀਕ ਆ।
ਆਹ ਦੇਖੋ ਜੀ, ਠੀਕ ਹੈ। ਤੇ ਬਾਰਾਂ ਲੀਟਰ ਦੀ ਜਿਹੜੀ ਆ ਦੋਸਤੋ ਮਿਲਕ ਦੀ ਕਪੈਸਿਟੀ ਇਸ ਵੈੜ ਦੀ। ਕੱਦ ਕਾਠ ਹੀ ਵੱਡਾ, ਠੀਕ ਆ। ਕੱਦ ਕਾਠ ਤੁਸੀਂ ਵੇਖੋਗੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਆਹ ਜਿਹੜੀ ਫੇਸ ਕੁਆਲਿਟੀ ਹੈਗੀ ਹੈ, ਆ ਕਰੋ ਚੈੱਕ ਜੀ, ਠੀਕ ਆ। ਤੇ ਬਾਕੀ ਥਣਾਂ ਤੋਂ ਇੱਕ ਵਾਰੀ ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਤੁਹਾਨੂੰ ਦਿਖਾ ਦਿੰਦਾ ਮੈਂ, ਠੀਕ ਆ। ਬਾਰਾਂ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ, ਦੋ ਟਾਈਮ, ਇੱਕ ਟਾਈਮ, ਤਿੰਨ ਟਾਈਮ, ਜਿੰਨੇ ਵੀ ਦੂਰੋਂ ਨੇੜਿਓਂ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ। ਉਨੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਵੈੜ ਚੰਗੀ ਆ, ਠੀਕ ਆ। ਇੱਕ ਮਹੀਨੇ ਤੋਂ ਥੋੜ੍ਹਾ ਜਿਹਾ ਉੱਤੇ ਸਮਾਂ ਹੋ ਗਿਆ ਬਿਲਕੁਲ ਸੂਈ ਨੂੰ, ਬਿਨ ਬੱਚੇ ਤੋਂ ਆ, ਬਿਲਕੁਲ ਪਹਾੜੇ ਵੰਡੇ ਚਾਰ ਤੇ ਤੁਸੀਂ ਇਸੇ ਤਰ੍ਹਾਂ ਜਿਹੜੀ ਅਸੀਂ ਚੁਆਈ ਕਰ ਸਕਦੇ ਹੋ। ਤੇ ਇਹਦਾ ਭਾਜੀ ਫਿਰ ਸਾਹਿਬ ਮੁੱਲ ਕਿੰਨਾ ਕਰਤਾ?
ਇਹਦਾ ਬੱਤੀ ਹਜ਼ਾਰ ਸਾਹਿਬ ਜੀ।
ਬੱਤੀ ਹਜ਼ਾਰ।
ਹਾਂਜੀ ਹਾਂਜੀ।
ਮੌਕੇ ਤਾਂ ਥੋੜ੍ਹਾ ਬਹੁਤਾ ਹੁੰਦਾ ਰਹੂਗਾ, ਕਰਨਾ ਜ਼ਰੂਰ ਹੈ ਜੀ, ਹੈ ਨਾ ਜੀ।
ਕਰ ਦਾਂਗੇ ਮਾਨ ਥੋੜ੍ਹਾ ਕਰ। ਹਾਂਜੀ, ਮਾਨ ਕਰਾਂਗੇ ਜ਼ਰੂਰ, ਭੈਣ ਭਰਾ ਇਹਦਾ ਮਾਨ ਜ਼ਰੂਰ।
ਆਪਣੇ ਭੈਣ ਭਰਾ ਕੋਈ ਵੀ ਆਉਂਦਾ ਤੇ ਇਹਨੂੰ ਵੀ ਖੋਲ੍ਹ ਕੇ ਦਿਖਾਈਏ। ਵੈੜ ਆਪਾਂ ਜਿਹੜਾ ਦੋਸਤੋ ਤੁਹਾਨੂੰ ਥੋੜ੍ਹਾ ਤੋੜ ਕੇ ਦਿਖਾਉਣੇ ਆ, ਠੀਕ ਆ, ਸਮਝ ਆ ਜੂਗੀ ਤੁਹਾਨੂੰ ਸਾਰੇ ਬੰਨਿਓ। ਆ ਕਰੋ ਚੈੱਕ ਜੀ, ਠੀਕ ਆ। ਕੱਦ ਕਾਠੀ ਜਿਹੜੀ ਆ ਦੋਸਤੋ ਮੈਂ ਪਹਿਲਾਂ ਜ਼ਿਕਰ ਕਰਤੀ ਹੈ, ਕੱਦ ਕਾਠੀ ਵੱਡਾ। ਹਾਂਜੀ ਲੈ ਆਓ ਜੀ। ਤੇ ਥਣ ਹਵਾਨਾ ਤੁਸੀਂ ਵੇਖ ਲਓ, ਬਿਲਕੁਲ ਜਿਹੜੀ ਆ ਦੋਸਤੋ ਸਾਫ਼ ਥਣ ਲੇਵੇ ਦੀ ਆ। ਲਓ ਵੀ ਦੋਸਤੋ, ਠੀਕ ਆ। ਤੇ ਵੈੜ ਚੰਗੀ ਆ, ਬੱਤੀ ਹਜ਼ਾਰ ਆ। ਬੱਤੀ ਹਜ਼ਾਰ ਦੇ ਵਿੱਚੋਂ ਆ ਮਾਨਤਾਨ ਜਿਹੜਾ ਦੋਸਤੋ ਥੋੜ੍ਹਾ ਬਹੁਤਾ ਮੌਕੇ 'ਤੇ ਹੋ ਜਾਊਗਾ। ਘਰ ਜਦੋਂ ਤੁਸੀਂ ਪਹੁੰਚ ਕੇ ਤਸੱਲੀ ਕਰ ਲਿਓ ਪਹਿਲਾਂ, ਮਾਨਤਾਨ ਹੋ ਜਾਊਗਾ। ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਦਿਖਾਉਣੀ ਹੈ ਜਰਸੀ ਜਾਤ ਆ, ਠੀਕ ਆ, ਜਰਸੀ ਬਰੀਡ ਦੇ ਵਿੱਚ ਆ ਤੇ ਵੈੜ ਚੰਗੀ ਦਿਖਦੀ ਆ। ਬਾਕੀ ਆਪਾਂ ਪੂਰੀ ਇਨਫੋਰਮੇਸ਼ਨ ਬਾਈ ਸਾਹਿਬ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਆਜੋ ਭਾਜੀ। ਤੇ ਇਹ ਭਾਜੀ ਸੂਆ ਆਪਣੇ ਕੋਲ ਜਰਸੀ ਬਰੀਡ ਦੇ ਵਿੱਚ, ਸੂਆ ਕਿੰਨਾ ਸੂਈ ਹੈਗੀ ਹੈ?
ਭਾਜੀ ਉਹ ਤੇ ਇਹਦੇ ਦੂਜਾ ਸੂਆ ਤੇ ਮੈਂ ਤੀਜਾ ਕਹਿ ਕੇ ਲਈ ਆ।
ਤੀਜਾ ਜੀ, ਠੀਕ ਆ ਜੀ।
ਹਾਂਜੀ।
ਹੁਣ ਮੌਕੇ ਦਾ ਦੁੱਧ ਕਿੰਨਾ ਰੈਡੀ ਹੈ ਜੀ?
ਤੇ ਦੁੱਧ ਦੇ ਥੱਲੇ ਚੌਦਾਂ ਕਿੱਲੋ ਆ। ਹਾਂ, ਤਸੱਲੀ ਕਰਨ ਜਿਹੜੇ ਵੀਰ ਨੇ ਖੜਨੀ ਦੋ ਡੰਗ ਚੋਂ।
ਚੌਦਾਂ ਕਿਲੋ। ਬੱਚਾ ਨੀਚੇ ਕੀ ਆ ਗਿਆ ਜੀ?
ਵੱਛੀ।
ਵੱਛੀ ਆ ਗਈ।
ਹਾਂਜੀ
ਵੈੜ ਚੰਗੀ ਹੈ ਫਿਰ। ਚਵਾਈ 'ਚ ਵੀ ਕਿੱਦਾਂ ਦੀ ਬਾਈ ਲੱਗੀ ਹੈ?
ਹਾਂਜੀ। ਚਵਾਈ ਭੂਰ ਛਿੱਟਾ ਥਣ ਵੱਧ ਘੱਟ ਦੀ ਗਰੰਟੀ, ਪਰ ਆਪਦੀ ਤਸੱਲੀ ਕਰਕੇ ਖੜਨਾ ਆਪਣੇ ਕੋਲ ਦੁੱਧ ਦੀ।
ਹਾਂ ਬਿਲਕੁਲ ਜੀ, ਗੱਲ ਅਖੀਰੀ ਢੁੱਕਦੀ ਆ ਮੁੱਕਦੀ ਆ ਕਿ ਤਸੱਲੀ ਆਪਣੀ ਕਰਕੇ ਲੈ ਕੇ ਜਾਣ,
ਹਾਂਜੀ, ਫਿਰ ਕਿਹੜੀ ਗੱਲ।
ਠੀਕ ਆ। ਆਹ ਥਣ ਲੇਵਾ ਜਿਹੜਾ ਦੋਸਤੋ ਤੁਸੀਂ ਵੇਖੋ, ਵੈੜ ਜਿਹੜੀ ਆ ਦੋਸਤੋ ਬਿਲਕੁਲ ਮੁੱਠੀ ਵਾਲਾ ਥਣ ਆ ਤੇ ਮਿਲਕ ਵੇਨ ਵੀ ਜਿਹੜੀ ਆ ਮੋਟੇ ਤੌਰ ਤੇ ਨਾਰਮਲੀ ਤੁਹਾਨੂੰ ਨਜ਼ਰ ਆ ਜਾਊਗੀ, ਠੀਕ ਆ। ਤੇ ਜਰਸੀ ਬਰੀਡ ਦੇ ਵਿੱਚ ਇਹ ਵੈੜ ਵੀਰ ਹੋਣਾ ਦੇ ਕੋਲ ਆ, ਤੀਜਾ ਸੂਆ ਸੂਈ ਆ, ਠੀਕ ਆ। ਘਰ ਵਾਲੇ ਵੀਰਾਂ ਦੇ ਜਿੱਥੋਂ ਲੈ ਕੇ ਤੇ ਦੂਜਾ ਸੂਆ ਕਹਿੰਦੇ ਸੀ, ਪਰ ਤੀਜਾ ਸੂਆ ਅੰਗਦੇ ਆ ਵੀ ਤੀਜਾ ਸੂਆ ਹੈਗੀ ਆ। ਨੀਚੇ ਜਿਹੜਾ ਬੱਚਾ ਦੋਸਤੋ ਉਹ ਵੀ ਵੱਛੀ ਆ, ਠੀਕ ਆ। ਤੇ ਮਿਲਕਿੰਗ ਜਿਹੜੀ ਆ ਤਕਰੀਬਨ ਚੌਦਾਂ ਕੁ ਲੀਟਰ ਦੀ ਬਿਲਕੁਲ ਆਪਾਂ ਨਾਲ ਰੈਡੀ ਹੈ ਨਾ ਜੀ।
ਰੈਡੀ।
ਹਾਂ, ਆਹ ਦੇਖੋ ਜੀ, ਆਹ ਬੈਕ ਸਾਈਡ ਤੋਂ ਦੇਖੋ, ਕੱਦ ਕਾਠ ਹੀ ਵਧੀਆ। ਜਿੱਦਾਂ ਦਾ ਦੋਸਤੋ ਆਪਾਂ ਨਾਰਮਲੀ ਪੰਜਾਬ ਦੀਆਂ ਜਰਸੀਆਂ ਦੇਖਦੇ ਹਾਂ, ਉਹੋ ਜਿਹਾ ਜਿਹੜਾ ਕੱਦ ਕਾਠ ਹੈਗਾ ਇਸ ਵੈੜ ਦਾ। ਬਾਕੀ ਫੇਸ ਕੁਆਲਿਟੀ ਹੈਗੀ ਆ, ਕੰਨਾਂ ਤੋਂ ਬਿਲਕੁਲ ਜਿਹੜੀ ਆ ਸ਼ਕਲ ਹੈਗੀ ਆ, ਤੁਸੀਂ ਧਿਆਨ ਦੇ ਵਿੱਚ ਰੱਖ ਲਓ। ਇੱਦਾਂ ਦੀ ਜਿਹੜੀ ਆ ਫੇਸ ਕੁਆਲਿਟੀ ਆ, ਠੀਕ ਆ। ਵੈੜ ਚੰਗੀ ਆ, ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਜਿਹੜਾ ਥਣ ਜ਼ਰੂਰ ਚੈੱਕ ਕਰ ਲਓ। ਆਹ ਦੇਖੋ ਜੀ, ਕਰੋ ਚੈੱਕ ਵੀ, ਇਹਨੂੰ ਵੀ ਖੋਲ ਲਈਏ ਜੀ। ਆਹ ਕਰੋ ਚੈੱਕ ਜੀ, ਠੀਕ ਆ, ਠੀਕ ਆ। ਬਾਕੀ ਚਵਾਈ ਹੈ ਜਿਹੜੀ ਦੋਸਤੋ ਨਾਰਮਲੀ ਕਿਸੇ ਵੀਰ ਨੇ ਆਣ ਕੇ ਜਦੋਂ ਘਰੇ ਕਰ ਲਈ ਤੇ ਬਿਲਕੁਲ ਜਿਹੜੇ ਸੈਟੀਸਫਾਈ ਹੋ ਜਾਓਗੇ। ਜੋ ਵੀ ਕਿਹਾ ਗਿਆ ਚੌਦਾਂ ਕੁ ਲੀਟਰ ਦੀ ਜਿਹੜੀ ਆ ਮਿਲਕਿੰਗ ਆ ਕਰਾਉਂਦੀ ਆ ਵੈੜ, ਠੀਕ ਆ। ਬਾਕੀ ਥਣ ਥੁਣ ਚੰਗਾ ਸੋਹਣਾ ਲੱਗਾ ਜਰਸੀ ਨੂੰ। ਨਾਰਮਲ ਜੇਕਰ ਗੱਲ ਕਰੀਏ ਤਾਂ ਥਣ ਵਧੀਆ ਹੀ ਆਉਂਦਾ ਤਕਰੀਬਨ। ਇਹਦਾ ਬੱਚਾ ਕਿਹੜਾ ਗਿਆ ਭਾਜੀ ਸਾਹਿਬ ਜੀ?
ਉੱਪਰ ਹੀ ਵੀਰ ਜੀ, ਉਹ ਉੱਪਰਲਾ।
ਇਹ ਬੱਚੀ ਜਿਹੜੀ ਦੋਸਤੋ ਇਸ ਨਸਲ ਦੇ ਮਗਰ ਹੈਗੀ ਆ, ਬਿਲਕੁਲ ਜਿਹੜੀ ਜਰਸੀ ਆਪਾਂ ਤੁਹਾਨੂੰ ਦਿਖਾ ਰਹੇ, ਇਸ ਦੇ ਮਗਰ ਜਿਹੜਾ ਇਹ ਬੱਚਾ ਹੈਗਾ ਬੱਚੀ ਹੈ। ਠੀਕ ਹੈ ਭਾਜੀ ਸਾਹਿਬ, ਜਿਹੜੀ ਹੁਣ ਆਪਾਂ ਦੂਜੇ ਨੰਬਰ ਤੇ ਇਹ ਵੈੜ ਦਿਖਾਤੀ ਜਰਸੀ ਦੀ, ਕੀ ਭਾਅ ਪੜਤਾ ਹੈਗਾ ਜੀ?
ਭਾਈ ਰੇਟ ਇਹਦਾ ਕਰਕੇ ਚਾਲੀ ਕਰੀਏ, ਪੰਤਾਲੀ, ਸੈਂਤੀ ਹਜ਼ਾਰ ਦੀ ਵੈੜ ਦੇ।
ਸੈਂਤੀ ਹਜ਼ਾਰ ਦੀ।
ਹਾਂ, ਇਹ ਚੋਂ ਮਾਨਤਾ ਨਹੀਂ ਨਾ ਕੋਈ ਆਖੇ ਨਾ ਵੀਹ ਰੁਪਏ ਇੰਨੇ ਘੱਟ ਲਓ।
ਠੀਕ ਹੈ ਭਰਾ, ਜ਼ਰੂਰ ਜੀ। ਤੇ ਸੈਂਤੀ ਹਜ਼ਾਰ ਦੀ ਜਿਹੜੀ ਦੋਸਤੋ ਵੈੜ ਹੁੰਦੀ ਹੈ, ਬਾਕੀ ਚੌਦਾਂ ਲੀਟਰ ਭਾਂਡੇ 'ਚ ਪੈਂਦਾ ਹੈ, ਹਨਾ ਜੀ, ਗੱਲ ਕਾਹਦੀ ਹੈ ਨਾ।
ਮਾਲ ਚਾਰ ਡੰਗ ਕੋਈ ਚੋਵੇ।
ਤੇ ਇਸ ਤੋਂ ਬਾਅਦ ਇੱਕ ਜਿਹੜੀ ਦੋਸਤੋ ਤੀਜੇ ਨੰਬਰ ਤੇ ਆ, ਇਹ ਵੀ ਜਰਸੀ ਆ, ਠੀਕ ਆ। ਜਰਸੀ ਦੂਜੇ ਨੰਬਰ ਤੇ ਦਿਖਾਈ ਆ, ਤੀਜੇ ਨੰਬਰ ਵਾਲੀ ਜਿਹੜੀ ਵੈੜ ਆ ਦੋਸਤੋ ਇਹ ਵੀ ਜਰਸੀ ਬਿਲਕੁਲ ਜਾਤ ਵਿੱਚ ਆ। ਤੇ ਭਾਜੀ ਸਾਹਿਬ ਇਹਨੂੰ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਫਿਰ?
ਪੰਦਰਾਂ ਤੋਂ ਵੀਹ ਵੀਹ ਦਿਨ ਹੋਣਗੇ ਉਹ ਬੱਚੀ।
ਮਗਰ ਜਰਸੀ ਦੀ ਬੱਚੀ ਹੈ ਨਾ?
ਹਾਂਜੀ।
ਠੀਕ ਆ। ਸੂਆ ਦੂਜਾ ਮੰਨੀਏ ਜਾਂ ਤੀਜਾ ਹੋ ਸਕਦਾ?
ਨਹੀਂ, ਦੂਜਾ ਦੂਜਾ।
ਦੂਜਾ ਨੇ, ਠੀਕ ਆ।
ਹਾਂਜੀ।
ਆ ਜਾਓ ਦਿਖਾਈਏ ਜੀ, ਠੀਕ ਆ। ਆ ਕਰੋ ਚੈੱਕ ਜੀ, ਠੀਕ ਆ। ਆ ਕਰੋ ਚੈੱਕ, ਠੀਕ ਆ। ਹਵਾਨੇ ਦੀ ਅਡਰ ਦੀ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਥਣ ਥੁਣ ਚੰਗਾ, ਬਿਲਕੁਲ ਮੁੱਠੀ ਵਾਲਾ ਦੋਸਤੋ ਵੈੜ ਦੇ ਲੱਗਾ ਇਹਦੇ ਵੀ,
ਮੈਂ ਲੈ ਜਾਂਦੇ ਵੇਚਦੇ ਸਾਢੇ ਚੁਤਾਲੀ। ਹਾਂ, ਵੇਚਦੇ ਤੇ ਇਹੋ ਜਿਹਾ ਮੈਂ ਲੈਂਦੀ ਤੇ ਚੋ ਕੇ ਲੈ ਗਿਆ ਉਹ ਭਗਵਾਨ ਸਿੰਘ ਦਾ।
ਠੀਕ ਆ। ਆਹ ਫੇਸ ਕੁਆਲਿਟੀ ਹੈਗੀ ਹੈ।
ਮੈਂ ਕਹਿੰਦਾ ਮੈਨੂੰ ਮੈਂ ਦੀ ਤੇ।
ਇਹਨੂੰ ਵੀ ਫਿਰ ਖੋਲ੍ਹ ਕੇ ਤੋਰੀਏ।
ਦਿਨ ਕਿੰਨੇ ਦੱਸਿਆ ਸੀ ਸੂਈ ਨੂੰ?
ਪੰਦਰਾਂ ਤੋਂ ਵੀਹ ਹੋ ਜਾਣਗੇ ਵੀਰ ਜੀ।
ਪੰਦਰਾਂ ਤੋਂ ਵੀਹ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਇਹਨੂੰ, ਠੀਕ ਆ। ਬਾਕੀ ਵਧੀਆ ਚੰਗੀ ਵਹਿੜ ਆ। ਜਰਸੀ ਦੇ ਵਿੱਚ ਜਿਹੜੀ ਦੋਸਤੋ ਨਾਰਮਲੀ ਆਪਾਂ ਵਹਿੜਾਂ ਲੱਭਦੇ ਫਿਰਦੇ ਹਾਂ, ਕਈ ਵਾਰ ਵਹਿੜਾਂ ਲੱਭਦਾ ਨਹੀਂ ਪਸ਼ੂ ਆਪਾਂ ਨੂੰ। ਬਾਕੀ ਚੰਗੀ ਚੀਜ਼ ਆ, ਜਿੱਥੋਂ ਵੀ ਹੁੰਦੀ ਆ, ਜਿੱਥੋਂ ਵੀ ਕੋਈ ਵੀਰ ਦਿਖਾਉਂਦਾ ਲੈ ਲਿਆ ਕਰੋ, ਠੀਕ ਆ, ਚੰਗੀ ਆ। ਹੂੰ ਠੀਕ ਆ। ਇਹ ਜਿਹੜੀ ਦੋਸਤੋ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਜਰਸੀ ਦਿਖਾਈ ਆ, ਉਹਦੇ ਮਗਰ ਜਿਹੜੀ ਫੀਮੇਲ ਕਾਫ ਆ, ਪੰਦਰਾਂ ਕੁ ਦਿਨ ਦਾ ਜਿਹੜਾ ਸਮਾਂ ਤੁਸੀਂ ਮੰਨ ਸਕਦੇ ਜੇ, ਪੰਦਰਾਂ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਬੱਚਾ ਬੇਸ਼ੱਕ ਤੁਸੀਂ ਜਿਹੜਾ ਧਿਆਨ ਦੇ ਨਾਲ ਵੇਖ ਲਿਓ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਫੋਨ ਕਾਲ ਕਰ ਲਿਓ, ਠੀਕ ਆ। ਰੇਟ ਭਾਅ ਪੜਤਾ ਕੀ ਇਸ ਵੈੜ ਦਾ, ਉਹ ਵੀ ਆਪਾਂ ਪੁੱਛ ਲੈਂਦੇ ਹਾਂ। ਆ ਜਾਓ। ਅੱਛਾ ਭਾਜੀ ਸਾਹਿਬ ਜੀ, ਕਿੰਨਾ ਕੁ ਮੁੱਲ, ਕੀ ਡਿਮਾਂਡ ਕਰਤੀ ਫਿਰ ਇਹਦੀ?
ਡਿਮਾਂਡ ਤਾਂ ਭਾਵੇਂ ਜੀ ਕਰਕੇ ਚਾਲੀ ਤੇ ਭਾਵੇਂ ਇੱਕ ਕਰਕੇ ਪੈਂਤੀ ਹਜ਼ਾਰ ਦੀ ਵੱਛੀ ਦਾ, ਉਹ ਚੋਂ ਮਾਣ ਤਾਂ ਨਹੀਂ ਹੋਊਗਾ।
ਹਾਂਜੀ, ਪੈਂਤੀ ਹਜ਼ਾਰ ਦੇ ਵਿੱਚੋਂ ਜੀ।
ਆਹ ਤੇ ਤੁਹਾਨੂੰ ਪਤਾ ਮੈਂ ਰੱਸੀ ਲਿਆ ਤੇ ਉਹਨੇ ਵੀ ਦੁੱਧ ਦਸ ਹੀ ਦੇਣਾ, ਦਸ ਤਾਂ ਕੋਈ ਚਾਂਦੀ ਦਿੰਦੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਮਈਆਂ ਵਾਲਾ ਦੁੱਧ ਆ।
ਸੋ ਦੋਸਤੋ ਪੈਂਤੀ, ਠੀਕ ਆ, ਪੈਂਤੀ ਹਜ਼ਾਰ ਜਿਹੜੀ ਆ ਡਿਮਾਂਡ ਆ, ਠੀਕ ਆ। ਤੀਜੇ ਨੰਬਰ ਦੀ ਆਪਾਂ ਤੁਹਾਨੂੰ ਜਰਸੀ ਵੈੜ ਦਿਖਾਤੀ ਆ, ਠੀਕ ਆ। ਵੈੜ ਚੰਗੀ ਆ, ਪਸੰਦ ਆਊਗੀ। ਚੁਆਈ ਤੁਸੀਂ ਕਰਨੀ ਆ, ਦੋ ਟਾਈਮ ਦੀ ਕਰ ਲਿਓ, ਇੱਕ ਟਾਈਮ ਦੀ, ਤਿੰਨ ਟਾਈਮ ਦੀ, ਠੀਕ ਆ। ਵਹਿੜਾਂ ਚੰਗੀਆਂ ਨੇ। ਅੱਜ ਬਾਈ ਸਾਹਿਬ ਦੇ ਕੋਲ ਤਿੰਨ ਵਹਿੜਾਂ ਦਿਖਾਈਆਂ ਨੇ, ਤਿੰਨੇ ਵਹਿੜਾਂ ਜਿਹੜੀਆਂ ਦੋਸਤੋ ਇੱਕ ਤੋਂ ਇੱਕ ਵੱਧ ਹੈਗੀ ਆ, ਚੰਗੀ ਸੋਹਣੀ ਆ। ਤੇ ਇੱਕ ਭਾਜੀ ਸਾਹਿਬ ਜੀ ਆਪਣੇ ਜਿਹੜੇ ਸੰਪਰਕ ਨੰਬਰ ਜ਼ਰੂਰ ਸਾਂਝੇ ਕਰ ਦਈਏ ਜੀ।
ਸਤਾਨਵੇਂ ਅੱਠ ਚੌਦਾਂ ਪੰਦਰਾਂ ਚਾਰ ਇਕਹੱਤਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਵੀਰ ਸਾਹਿਬ ਦੇ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਬਾਈ ਸਾਹਿਬ ਦੇ ਨਾਲ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।